ਮੰਮੀ, ਗੁਆਂਢੀਆਂ ਦੇ ਮੁੰਡੇ ਨੇ ਬਹੂ ਬਾਹਲੀ ਓ ਕੁੱਟੀ।
ਪੁੱਤ, ਦੋਨਾਂ ਧਿਰਾਂ ਦਾ ਕਸੂਰ ਆ, ਮੁੰਡੇ ਦੇ ਮਾਂ-ਬਾਪ ਦਾ ਵੀ ਤੇ ਕੁੜੀ ਦੇ ਮਾਂ-ਬਾਪ ਦਾ ਵੀ। ਦੇਖ, ਪੁੱਤ ਵਾਲਿਆਂ ਨੂੰ ਤਾਂ ਹਮੇਸ਼ਾ ਹੁੰਦਾ ਵੀ ਸਾਡਾ ਪੁੱਤ ਵਿਆਹਿਆ ਜਾਏ, ਭਾਵੇਂ ਕਿਹੋ ਜਿਹਾ ਹੀ ਹੋਵੇ। ਵਿੱਚ ਤਾਂ ਭਾਈ ਲੋਕ ਕਹੀ ਜਾਂਦੇ ਨੇ ਮੁੰਡਾ ਚਿੱਟਾ ਲਾਉਂਦਾ ਵੀ ਤਾਂ ਕੁੱਟਦਾ, ਵਿੱਚੇ ਕਹੀ ਜਾਂਦੇ ਨੇ ਮੁੰਡੇ ਦੇ ਦਿਮਾਗ 'ਚ ਫਰਕ ਆ ਤਾਂ ਕੁੱਟਦਾ।
ਹਾਂ।
ਹੁਣ ਕੁੜੀ ਵਾਲਿਆਂ ਨੇ ਤਾਂ ਇਹ ਲਾਲਚ ਦੇਖਿਆ ਵੀ ਮੁੰਡੇ ਕੋਲੇ ਜਾਇਦਾਦ ਬਹੁਤ ਆ, ਐਡੀ ਵੱਡੀ ਕੋਠੀ ਆ, ਐਡੀ ਵੱਡੀ ਕੋਠੀ ਖੜੀ ਆ, ਗੱਡੀ ਖੜੀ ਆ, ਕੋਠੀ ਆ, ਸਾਰਾ ਕੁਝ ਜ਼ਮੀਨ ਜਾਇਦਾਦ। ਆਪਣੇ ਜੱਟ ਜ਼ਮੀਂਦਾਰ ਤਾਂ ਇਹੀ ਦੇਖਦੇ ਨੇ। ਮੁੰਡਾ ਸੋਹਣਾ ਸੁਨੱਖਾ ਬਥੇਰਾ, ਕੱਦ ਕਾਠ ਬਥੇਰਾ, ਪਰ ਆਹ ਵਿਚਲੀ ਗੱਲ ਦਾ ਤਾਂ ਕਿਸੇ ਨੂੰ ਭੇਤ ਹੀ ਨਹੀਂ ਸੀਗਾ। ਪਹਿਲਾਂ ਅੰਦਰੋਂ ਅੰਦਰ ਹੀ ਸੀ ਪੁੱਤ, ਹੁਣ ਹੋ ਗਿਆ ਮੁੰਡਾ ਜੱਗਰ।
ਅੱਜ ਕੱਲ੍ਹ ਤਾਂ ਕੋਈ ਕੁੱਟਦਾ ਹੀ ਨਹੀਂ ਹੈਗਾ।
ਕੁੱਟਦਾ ਤਾਂ ਹੈ ਨਹੀਂ, ਹੁਣ ਕਿਸਮਤ ਮਾੜੀ ਉਹ ਬਗਾਨੀ ਧੀ ਦੀ ਆ। ਹੁਣ ਕੱਲ ਮੈਨੂੰ ਵੀ ਪਤਾ ਲੱਗਿਆ ਸੀ ਪੰਚਾਇਤ ਆਈ ਆ ਪੇਕਿਆਂ ਤੋਂ। ਫਿਰ ਉਹ ਕੁੜੀ ਦੇ ਪੇਕੇ ਕਹਿੰਦੇ ਸੀ ਵੀ ਅਸੀਂ ਲੈ ਜਾਂਦੇ ਹਾਂ।
ਹਾਂ।
ਫਿਰ ਹੁਣ ਬਹੂ ਜਾਣਾ ਨਹੀਂ ਮੰਨਦੀ, ਵਿਚਾਰੇ ਦੇ ਬੱਚਾ ਹੋਣਾ 2-3 ਮਹੀਨੇ ਦਾ।
ਅੱਛਾ।
ਇਹਨਾਂ ਨੂੰ ਵੀ ਆਏਂ ਆ ਵੀ ਚੱਲ ਸਾਡੀ ਆਸ ਮੁਰਾਦ ਹੋ ਜਵੇ, ਜਿਹੋ ਜਿਹਾ ਕਮਲਾ ਸਿੱਧਰਾ ਹੈਗਾ। ਬਹੂ ਦੇ ਊਂ ਤਾਂ ਇਹ ਪੈਰਾਂ ਹੇਠ ਹੱਥ ਰੱਖਦੇ ਨੇ, ਨੂੰਹ ਸਹੁਰਾ ਵੀ ਤੇ ਸੱਸ ਵੀ ਨੂੰਹ ਦੇ।
ਹਾਂ।
ਬਹੁਤ ਉਹਦੀ ਇੱਜ਼ਤ ਕਰਦੇ ਨੇ।
ਅੱਛਾ।
ਜਿਹੜੀ ਚੀਜ਼ ਕਹਿੰਦੀ ਆ ਬਹੂ, ਉਹੀ ਲਿਆ ਕੇ ਦਿੰਦੇ ਨੇ। ਬਸ ਜਾਣੀ ਉਹ ਆਪਣੇ ਸੱਸ ਸਹੁਰੇ ਕਰਕੇ ਕਹਿੰਦੀ ਵੀ ਮੈਂ ਜਾਣਾ ਨਹੀਂ ਗਾ।
ਅੱਛਾ। ਹੂੰ।
ਉਹ ਕਹਿੰਦੀ ਵੀ ਇਹ ਵੀ ਸੁਧਰ ਜੂ, ਕੋਈ ਗੱਲ ਨਹੀਂ, ਤੁਸੀਂ ਨਾ ਘਬਰਾਓ। ਫਿਰ ਮੈਂ ਕਿਹਾ ਭਾਈ ਤੈਂ ਫੋਨ ਕਾਹਤੇ ਕੀਤਾ ਸੀ?
ਹਾਂ।
ਕਹਿੰਦੀ ਮੈਂ ਫੋਨ ਤਾਂ ਕੀਤਾ ਸੀ, ਹਟਦਾ ਨਹੀਂ ਸੀ, ਫਿਰ ਡਰਦਾ ਹਟ ਗਿਆ।
ਹੂੰ।
ਚੱਲ ਮੈਂ ਕਿਹਾ ਉਹ ਵੀ ਗੱਲ ਠੀਕ ਆ, ਡਰਦਾ ਹਟ ਗਿਆ। ਫਿਰ ਮੈਂ ਉਹਨਾਂ ਨੂੰ ਵੀ ਸਮਝਾਇਆ ਵੀ ਜੇ ਤੁਹਾਡੀ ਕੁੜੀ ਰਹਿ ਕੇ ਖੁਸ਼ ਆ ਭਾਈ, ਫਿਰ ਤੁਸੀਂ ਧੱਕਾ ਕੁੜੀ ਨਾਲ ਕਿਉਂ ਕਰਦੇ ਵੀ ਅਸੀਂ ਲੈ ਕੇ ਜਾਣੀ ਆ, ਲੈ ਕੇ ਜਾਣੀ ਆ? ਬਸਿਆ ਰਸਿਆ ਧੀ ਦਾ ਘਰ ਨਾ ਉਜਾੜੋ। ਕਹਿੰਦੇ ਚਿੱਟਾ ਲਾਉਂਦਾ, ਇਹ ਪਾਗਲ ਆ। ਮੈਂ ਕਿਹਾ ਭਾਈ ਫਿਰ ਇਹ ਤੁਹਾਨੂੰ ਪਹਿਲਾਂ ਸੋਚਣਾ ਸੀ ਕਰਨ ਤੋਂ ਰਿਸ਼ਤਾ, ਹੈ ਕਿ ਨਹੀਂ?
ਹਾਂ।
ਜਾਂ ਤੁਸੀਂ ਐਡੀ ਵੱਡੀ ਕੋਠੀ ਦੇਖ ਲਈ, ਮੈਂ ਕਿਹਾ ਐਡੀ ਵੱਡੀ ਗੱਡੀ ਦੇਖ ਲਈ, ਮੁੰਡੇ ਕੋਲੇ ਮੈਂ ਕਿਹਾ ਜ਼ਮੀਨ ਵੀ ਭਾਈ 16-17 ਕਿੱਲੇ ਨੇ, ਥੋਤੋਂ ਲਿਆ ਵੀ ਕੱਖ ਨਹੀਂ, ਹੈ ਕਿ ਨਹੀਂ?
ਅੱਛਾ।
ਭਾਈ ਖਾਂਦਾ ਖਾਈ ਜਾਵੇ ਫਿਰ ਜੇ ਖਾਂਦਾ ਵਾ। ਪਤਾ ਮੈਂ ਕਿਹਾ ਤੁਹਾਨੂੰ ਪਹਿਲਾਂ ਵੀ ਹੋਊਗਾ, ਤੁਸੀਂ ਕੋਈ ਵੀ ਧੀ ਵਾਲਾ ਪਹਿਲਾਂ ਆਪਾਂ ਸਾਰਾ ਦੇਖ ਕੇ ਰਿਸ਼ਤਾ ਕਰਦੇ ਹਾਂ। ਕਿਤੇ ਵਿਚੋਲੇ ਦੇ ਕਹੇ ਤੇ ਤਾਂ ਨਹੀਂ ਇਕੱਲਾ ਕਰਤਾ।
ਹਾਂ।
ਮੈਂ ਕਿਹਾ ਜਦ ਤਾਂ ਤੁਹਾਨੂੰ ਇਹ ਲਾਲਚ ਲੱਗਿਆ ਵੀ ਕੋਈ ਮੰਗ ਨਹੀਂ ਹੈਗੀ। ਮੈਂ ਕਿਹਾ ਮੰਗ ਵੀ ਭਾਈ ਕਿਸੇ ਗੱਲ ਤੋਂ ਬੰਦਾ ਕਾਣਾ ਹੁੰਦਾ ਤਾਂ ਹੀ ਨਹੀਂ ਮੰਗਦਾ। ਮੈਂ ਕਿਹਾ ਨਹੀਂ ਤਾਂ ਅਗਲਾ ਦੇਹਲੀਆਂ ਤੱਕ ਘਰ ਭਰਵਾਉਂਦਾ ਵਾ, ਤੁਹਾਨੂੰ ਵੀ ਪਤਾ।
ਸਹੀ ਗੱਲ ਆ।
ਮੈਂ ਕਿਹਾ ਇਹਨਾਂ ਨੇ ਲਹਿੰਗਾ ਵੀ ਆਪ ਖਰੀਦਿਆ ਹੈ, ਉਹ ਜਿਹੜੀ ਜੁਰਬਲੀ ਜਿਹੀ ਪਾਉਂਦੇ ਨਕਲੀ, ਉਹ ਵੀ ਆਪ ਖਰੀਦੀ ਆ।
ਹੂੰ। ਹੂੰ।
ਮੈਂ ਕਿਹਾ ਕੁੜੀ ਕੋਲੇ ਅੱਜ ਉਠਾ ਕੇ ਦੇਖ ਲਓ, ਚਾਰ ਚਾਰ ਪੰਜ ਪੰਜ ਤਾਂ ਸੈੱਟ ਨੇ ਸੋਨੇ ਦੇ, ਕਿਹਦੇ ਕੋਲ ਨੇ? ਮੈਂ ਕਿਹਾ ਆਹ ਦੁੱਖ ਜ਼ਰੂਰ ਆ ਵੀ ਜਿਹੜਾ ਭਾਈ ਕੁੱਟਦਾ ਮਾਰਦਾ ਹੈਂ।
ਉਹ ਤਾਂ ਹੈ।
ਇਹ ਮੈਂ ਕਿਹਾ ਸਾਨੂੰ ਵੀ ਦੁੱਖ ਲੱਗਦਾ ਜਦੋਂ ਚੰਘਿਆੜਾਂ ਪੈਂਦੀਆਂ ਨੇ, ਬਹੁਤ ਬੁਰਾ ਹਾਲ ਆ। ਪਰ ਕੁੜੀ ਨੂੰ ਵੀ ਪੁੱਛਿਆ ਵੀ ਭਾਈ ਤੇਰਾ ਨਹੀਂ ਮਨ ਇੱਥੇ ਲੱਗਦਾ, ਤੂੰ ਜਾਣਾ ਜਾ ਵੀ ਸਕਦੀ ਆ ਉਹਦੇ ਮਾਂ ਬਾਪ ਨਾਲ।
ਹੂੰ।
ਪਰ ਕੁੜੀ ਨੇ ਤਾਂ ਪੱਕਾ ਹੀ ਜਵਾਬ ਦਿੱਤਾ, ਕਹਿੰਦੀ ਮੈਂ ਇਹਦਾ ਇਲਾਜ ਕਰਵਾਉਂਗੀ, ਇਹਦੇ ਮਾਂ ਬਾਪ ਤੋਂ ਨਹੀਂ ਬਣਿਆ ਨਾ ਸਹੀ, ਪਹਿਲਾਂ ਮੈਂ ਇਹਦਾ ਇਲਾਜ ਕਰਵਾਊਂ, ਮੇਰੇ ਬੱਚਾ ਹੋ ਜਾਵੇ, ਮੈਂ ਇਹਦੀ ਸਾਰੀ ਸੇਵਾ ਵੀ ਕਰੂੰਗੀ। ਕਹਿੰਦੀ ਜੇ ਕਹਿੰਦੀ ਹੋਰ ਥਾਂ ਮੈਂ ਜਾਊਂ, ਕਹਿੰਦੀ ਉਹ ਵੀ ਮੈਨੂੰ ਇਹੋ ਜਿਹਾ ਮਿਲ ਗਿਆ, ਫੇਰ ਆਂਟੀ ਮੈਂ ਕੀ ਕਰੂੰਗੀ? ਨਾਲੇ ਤਾਂ ਮੈਂ ਕਹਾਊਂ ਦੂਜੇ ਥਾਂ ਆਈ ਹਾਂ, ਨਾਲੇ ਕਹਿੰਦੀ ਜਿਹੜਾ ਬੱਚਾ ਫਿਰ ਮੈਂ ਇਹਦਾ ਪਾਪ ਤਾਂ ਖੱਟਣਾ ਨੀਗਾ।
ਉਹ ਤਾਂ ਹੈ, ਸਹੀ ਗੱਲ ਆ।
ਗੱਲ ਤਾਂ ਬਹੂ ਨੇ ਸਿਆਣੀ ਕੀਤੀ ਆ, ਪਰ ਪੁੱਤ ਪਹਿਲਾਂ ਹੀ ਦੇਖ ਕੇ ਕਰਨਾ ਚਾਹੀਦਾ ਰਿਸ਼ਤਾ, ਬਾਅਦ ਚ ਦੇੜ ਮੁੜਨ ਨੂੰ ਇਹ ਕਿਹੜਾ ਮੰਜਾ ਰੋਜ਼ ਰੋਜ਼।